ਹਲੋ, ਠੀਕ ਆ। ਤਾਂ ਅੱਜ ਤਾਂ ਅੱਜ ਪਿੰਡ ਡੱਲੇਵਾਲਾ ਦੇ ਵਿੱਚ ਇੱਕ ਵੱਡਾ ਇਕੱਠ ਰੱਖਿਆ ਗਿਆ ਸੀ, ਮਹਾਪੰਚਾਇਤ ਰੱਖੀ ਗਈ ਸੀਗੀ, ਜਿਸ ਦੇ ਵਿੱਚ ਜਗਜੀਤ ਸਿੰਘ ਡੱਲੇਵਾਲ ਜੋ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰਾ ਦੇ ਕੌਮੀ ਪ੍ਰਧਾਨ ਹਨ, ਉਹ ਵੀ ਪਹੁੰਚੇ ਨੇ। ਉਹਨਾਂ ਨੂੰ ਐਂਬੂਲੈਂਸ ਜ਼ਰੀਏ ਅੱਜ ਜਿਹੜਾ ਇੱਥੇ ਲਿਆਇਆ ਗਿਆ ਹੈਗਾ। ਤਸਵੀਰਾਂ ਇੱਕ ਵਾਰ ਤੁਹਾਨੂੰ ਦਿਖਾਉਣੇ ਆ। ਆ ਪਹਿਲਾਂ ਪੰਡਾਲ ਦੀਆਂ, ਇੱਕ ਵੱਡਾ ਪੰਡਾਲ ਲਾਇਆ ਗਿਆ ਜਿਸ ਵਿੱਚ ਜ਼ਿਲ੍ਹੇ ਪੱਧਰ ਦਾ ਇਕੱਠ ਰੱਖਿਆ ਗਿਆ, ਕਿਉਂਕਿ ਪਹਿਲਾਂ ਮਹਾਪੰਚਾਇਤਾਂ ਕੀਤੀਆਂ ਜਾਣੀਆਂ ਸੀ ਵੱਖ-ਵੱਖ ਜ਼ਿਲ੍ਹਿਆਂ ਦੀਆਂ, ਪਰ ਉਸ ਤੋਂ ਬਾਅਦ ਹੁਣ ਜ਼ਿਲ੍ਹਿਆਂ ਦਾ ਇਕੱਠ ਰੱਖਿਆ ਗਿਆ ਹੈਗਾ, ਜਿਸ ਦੀ ਸ਼ੁਰੂਆਤ ਜਗਜੀਤ ਸਿੰਘ ਡੱਲੇਵਾਲ ਦੇ ਪਿੰਡ ਡੱਲੇਵਾਲ ਤੋਂ ਕੀਤੀ, ਕਿਉਂਕਿ ਜੱਦੀ ਪਿੰਡ ਨੇ ਤੇ ਉਹ ਜੰਮਪਲ ਨੇ, ਤੇ ਲਗਾਤਾਰ ਪਿੰਡ ਦੇ ਵਿੱਚ ਵੀ ਜਿਹੜਾ ਇੱਕ ਪੱਕਾ ਮੋਰਚਾ ਲੱਗਿਆ ਹੋਇਆ ਸੀਗਾ, ਤੇ ਜਿਸ ਤੋਂ ਬਾਅਦ ਹੁਣ ਇਹ ਜਿਹੜਾ ਇਕੱਠ ਇੱਕ ਰੱਖਿਆ ਗਿਆ ਹੈਗਾ ਜਿਸ ਵਿੱਚ ਜਗਜੀਤ ਸਿੰਘ ਡੱਲੇਵਾਲ ਨੂੰ ਲਿਆਇਆ ਗਿਆ ਹੈਗਾ, ਕਿਉਂਕਿ ਕਿਸਾਨੀ ਮੰਗਾਂ ਨੂੰ ਲੈ ਕੇ ਲਗਾਤਾਰ ਸੰਘਰਸ਼ ਕੀਤਾ ਜਾ ਰਿਹਾ ਸੀ, ਜਿਸ ਦੇ ਵਿੱਚ ਜਿਸ ਵਿੱਚ ਵੱਡੀ ਗਿਣਤੀ ਦੇ ਵਿੱਚ ਮਹਿਲਾਵਾਂ ਵੀ ਪਹੁੰਚੀਆਂ ਨੇ, ਕਿਸਾਨ ਵੀ ਪਹੁੰਚੇ ਨੇ, ਮਜ਼ਦੂਰ ਲੋਕ ਵੀ ਪਹੁੰਚੇ ਨੇ, ਨੌਜਵਾਨ ਵੀ ਪਹੁੰਚੇ ਨੇ, ਕਿਉਂਕਿ ਲਗਾਤਾਰ ਕਿਸਾਨੀ ਮੰਗਾਂ ਨੂੰ ਲੈ ਕੇ ਸ਼ੰਭੂ ਅਤੇ ਖਨੌਰੀ ਬਾਰਡਰ ਦੇ ਉੱਪਰ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਅਤੇ ਕੇਕੇਐਮ ਦੇ ਦੋਵਾਂ ਹੀ ਫਰਮਾਂ ਦੇ ਸਾਂਝੇ ਇਕੱਠ ਤੇ ਜਿਹੜਾ ਮੋਰਚਾ ਚੱਲ ਰਿਹਾ ਸੀ, ਪਰ ਪਿਛਲੇ ਸਮੇਂ ਦੇ ਵਿੱਚ ਜੋ ਕਾਰਵਾਈ ਹੋਈ ਸੀ, ਜਿਸ ਤੋਂ ਬਾਅਦ ਉਹ ਮੋਰਚਿਆਂ ਨੂੰ ਖੜਿਆ ਦਿੱਤਾ ਗਿਆ ਹੈਗਾ ਤੇ ਲਗਾਤਾਰ ਜਿਹੜਾ ਹੈਗਾ ਵਿਰੋਧ ਕੀਤਾ ਜਾ ਰਿਹਾ ਹੈਗਾ। ਤੇ ਆਪਾਂ ਉਸ ਤੋਂ ਬਾਅਦ ਅੱਗੇ ਤਸਵੀਰ ਤੋਂ ਦਿਖਾਉਣੇ।
ਹਾਂਜੀ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਸਾਰੇ ਪੱਤਰਕਾਰ ਮਿੱਤਰਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਤੁਸੀਂ ਅੱਜ ਸਰਕਾਰ ਦੇ ਇਸ ਜ਼ਬਰ ਦੇ ਖਿਲਾਫ ਇਸ ਆਵਾਜ਼ ਦੁਨੀਆ ਦੇ ਵਿੱਚ ਲਿਜਾਣ ਦੇ ਲਈ ਇੱਥੇ ਪਹੁੰਚੇ ਹੋ, ਤੁਹਾਡਾ ਸਾਰਿਆਂ ਦਾ ਧੰਨਵਾਦ। ਦੂਜੀ ਜਿਹੜੀ ਗੱਲ ਹੈ ਉਹ ਇਹ ਹੈ ਕਿ ਅਸੀਂ ਜਿਹੜੀ ਇਹ ਲੜਾਈ ਲੜ ਰਹੇ ਹਾਂ, ਅਸੀਂ ਇਹ ਲੜਾਈ ਸਾਡੀ ਇਕੱਲੀ ਕਿਸਾਨੀ ਦੀ ਲੜਾਈ ਨਹੀਂ ਹੈ। ਵੇਖਣ ਨੂੰ ਇਹ ਐਮਐਸਪੀ ਦੀ ਲੜਾਈ ਹੈ, ਸ਼ਾਇਦ ਇਕੱਲੇ ਕਿਸਾਨਾਂ ਦੀ ਲੜਾਈ ਹੈ, ਲੇਕਿਨ ਜਦੋਂ ਐਮਐਸਪੀ ਦੀ ਡਿਟੇਲ ਨੂੰ ਸਮਝਦੇ ਤਾਂ ਉਦੋਂ ਇਹ ਗੱਲ ਸਮਝ ਆਉਂਦੀ ਹੈ ਕਿ ਇਹ ਤਾਂ ਹਰ ਇੱਕ ਵਿਅਕਤੀ ਦੇ ਆਉਣ ਵਾਲੇ ਭਵਿੱਖ ਦੀ ਲੜਾਈ। ਕਿਉਂ ਮੈਂ ਕਹਿੰਦਾ, ਦੇਖੋ, ਜਿੰਨੀ ਦੇਰ ਤੱਕ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਨਹੀਂ ਬਣਦਾਗਾ, ਪੰਜਾਬ ਦੇ ਵਿੱਚ ਕਿਸੇ ਵੀ ਕੀਮਤ ਦੇ ਉੱਤੇ ਡਾਈਵਰਸੀਫਿਕੇਸ਼ਨ ਨਹੀਂ ਆ ਸਕਦੀ, ਤੇ ਡਾਈਵਰਸੀਫਿਕੇਸ਼ਨ ਆਏ ਤੋਂ ਬਿਨਾਂ ਲੋਕ ਝੋਨੇ ਦੀ ਫਸਲ ਨਹੀਂ ਛੱਡਣਗੇ, ਦੂਜੀਆਂ ਫਸਲਾਂ ਵੱਲ ਨਹੀਂ ਜਾਣਗੇ। ਔਰ ਜਿੰਨੀ ਝੋਨੇ ਦੀ ਫਸਲ ਲੱਗ ਰਹੀ ਹੈ, ਔਰ ਐਕਸਪਰਟ ਸਾਡੇ ਦੱਸ ਰਹੇ ਨੇ ਕਿ ਵੱਧ ਤੋਂ ਵੱਧ ਪੰਦਰਾਂ ਸਾਲ ਦਾ ਪਾਣੀ ਸਾਡੇ ਕੋਲ ਬਕਾਇਆ ਬਚਿਆ, ਤਾਂ ਫਿਰ ਤੋਂ ਮਗਰੋਂ ਇਹਦਾ ਮਤਲਬ ਪੰਜਾਬ ਦਾ ਜਿਹੜਾ ਰੋਜ਼ੀ ਰੋਟੀ ਵੀ ਗਈ, ਪੰਜਾਬ ਦੇ ਲੋਕਾਂ ਦੇ ਹੱਥ ਦੇ ਵਿੱਚੋਂ ਪਾਣੀ ਵੀ ਗਿਆ, ਉਹਨਾਂ ਦੇ ਭਵਿੱਖ ਤੋਂ ਪਾਣੀ ਵੀ ਗਿਆ। ਸੋ ਇਹ ਜਿਹੜੀ ਲੜਾਈ ਆ ਵੇਖਣ ਨੂੰ ਸਾਡੀ ਇਕੱਲਿਆਂ ਦੀ ਲੱਗਦੀ ਆ, ਲੇਕਿਨ ਹੈ ਸਮੁੱਚੀ ਜਮਾਤ।
ਜਿਹੜਾ ਸਰਕਾਰ ਨੇ ਇਹ ਕਰਤੂਤ ਕੀਤੀ ਹੈ ਉਸ ਮੋਰਚੇ ਤੇ, ਮੈਂ ਕਹੂੰਗਾ ਕਿ ਇੱਕ ਤਰ੍ਹਾਂ ਨਾਲ ਪੂਰੇ ਡਰਪੋਕ ਸਰਕਾਰ, ਕਾਇਰਾਨਾ ਕਾਰਵਾਈ ਹੈ। ਜਦੋਂ ਮੈਂ ਧੰਨਵਾਦ ਕਰਦਾ ਮੇਰੇ ਸਾਰੇ ਪੰਜਾਬ ਦੇ ਨੌਜਵਾਨਾਂ ਦਾ, ਜਦੋਂ ਮੈਂ ਇਹ ਸਟੈਪ ਚੱਕਿਆ ਸੀਗਾ ਕਿ ਆਪਾਂ ਅਮਰਨ ਅਨਸ਼ਨ ਕਰਾਂਗੇ, ਆਖੀਰ ਆਖਰੀ ਦਮ ਤੱਕ ਲੜਾਂਗੇ, ਸਰਕਾਰ ਨਾਲ ਲੜਾਂਗੇ, ਹੁਣ ਵੀ ਆਖਰੀ ਦਮ ਤੱਕ, ਇਹ ਨਹੀਂ ਹੈ। ਮੈਂ ਉਦੋਂ ਇੱਕ ਗੱਲ ਕਹੀ ਸੀ ਨੌਜਵਾਨਾਂ ਦੇ ਨਾਲ, ਸਾਡੇ ਸਾਰੇ ਜਥੇਬੰਦੀਆਂ ਦੇ ਨਾਲ ਕਿ ਦੋਸਤੋ, ਜੇ ਤਾਂ ਇੱਥੋਂ ਸਰਕਾਰ ਮੈਨੂੰ ਚੱਕ ਕੇ ਲੈ ਗਈ ਤਾਂ ਮੋਰਚਾ ਹਾਰ ਜਾਂਗੇ, ਜੇ ਸਰਕਾਰ ਨੂੰ ਤੁਸੀਂ ਇੱਥੋਂ ਪਿੱਛੇ ਮੋੜ ਲਿਆ, ਮੈਨੂੰ ਨਾ ਚੱਕਣ ਦਿੱਤਾ, ਆਪਾਂ ਮੋਰਚਾ ਜਿੱਤਾਂਗੇ। ਔਰ ਉਹ ਜਿਹੜਾ ਟਾਈਮ ਸੀ, ਸਾਡੇ ਪੰਜਾਬ ਹਰਿਆਣਾ ਦੇ ਨੌਜਵਾਨਾਂ ਨੇ
ਸਾਰਿਆਂ ਨੂੰ ਬੇਨਤੀ ਹੈ ਭਾਈ ਬੈਠੇ ਰਹੋ, ਪ੍ਰਧਾਨ ਜੀ ਗੱਲ ਕਰਨਗੇ ਤੁਹਾਡੇ ਨਾਲ।
ਇਸ ਤਰੀਕੇ ਦੇ ਨਾਲ ਮੋਰਚੇ ਨੂੰ ਸਾਂਭਿਆ ਹੈ ਕਿ ਤਿੰਨ ਮਹੀਨੇ ਲਗਾਤਾਰ ਸਰਕਾਰ ਦਾ ਰੋਜ਼ ਸੂਚਨਾ ਆਉਂਦੀ ਸੀ ਵੀ ਅੱਜ ਸਰਕਾਰ ਨੇ ਹਮਲਾ ਕੀਤਾ, ਅੱਜ ਹਮਲਾ ਕੀਤਾ, ਲੇਕਿਨ ਸਰਕਾਰ ਤੇ ਜੁਰਤ ਨਹੀਂ ਪਈ। ਸੁਪਰੀਮ ਕੋਰਟ 'ਚ ਵੀ ਇਹ ਕਹਿਣਾ ਪੈ ਗਿਆ ਸਰਕਾਰ ਨੂੰ ਵੀ ਸਾਨੂੰ ਉੱਥੇ ਇਹਨਾਂ ਹਾਲਾਤਾਂ ਦੇ ਵਿੱਚ ਚੱਕਣਾ, ਡੱਲੇਵਾਲ ਨੂੰ ਚੱਕਣਾ ਬਹੁਤ ਔਖਾ। ਤੁਸੀਂ ਸਾਰਿਆਂ ਨੇ ਸੁਣੀਆਂ ਖਬਰਾਂ। ਹੁਣ ਸਵਾਲ ਇਹ ਹੈ ਕਿ ਜਦੋਂ ਮੀਟਿੰਗਾਂ ਸ਼ੁਰੂ ਹੋ ਜਾਣ, ਮੀਟਿੰਗਾਂ ਦਾ ਦੌਰ ਸ਼ੁਰੂ ਹੋ ਜਾਏ, ਉਦੋਂ ਕਦੇ ਅਜਿਹੀਆਂ ਘਟਨਾਵਾਂ ਨਹੀਂ ਵਾਪਰਦੀਆਂ ਜਿਹੜੀਆਂ ਇੱਥੇ ਵਾਪਰਦੀਆਂ। ਅਸਾਂ ਸਾਨੂੰ ਵੀ ਇਹ ਸੀ ਕਿ ਵੀ ਜਦੋਂ ਮੀਟਿੰਗਾਂ ਦਾ ਦੌਰ ਸ਼ੁਰੂ ਹੋ ਗਿਆ, ਹੁਣ ਇੱਥੇ ਮਤਲਬ ਬਹੁਤੀ ਭੀੜ ਕਰਨ ਦੀ ਬਜਾਏ ਕਿਸਾਨਾਂ ਨੂੰ ਆਪਦੀ ਫਸਲ ਪਾਣੀ ਲਾਉਣ ਦੀ ਵੀ ਇਜਾਜ਼ਤ ਦਿੱਤੀ ਜਾ ਸਕਦੀ ਹੈ। ਔਰ ਅਸੀਂ ਸਰਕਾਰ ਦੇ ਉੱਤੇ ਵਿਸ਼ਵਾਸ ਕੀਤਾ ਔਰ ਸਰਕਾਰ ਨੇ ਉਹ ਜਿਹੜਾ ਸਾਨੂੰ ਚਿੱਠੀ ਦੇ ਕੇ ਮੀਟਿੰਗ ਦੇ ਵਿੱਚ ਸੱਦ ਕੇ ਡਰਪੋਕਾਂ ਵਾਲੀ ਕਾਰਵਾਈ, ਮੈਂ ਤਾਂ ਕਿਹਾ ਹੈ ਕਿ ਮੋਰਚੇ ਦੇ ਵਿੱਚ ਹੁਣ ਤਾਂ ਕਿਸਾਨ ਵੀ ਓਨੇ ਹੈ ਨਹੀਂ ਸੀ ਤੇ ਫਿਰ ਵੀ ਜੁਰਤ ਨਹੀਂ ਪਈ ਆ ਕੇ ਮਤਲਬ ਮੋਰਚੇ ਦੇ ਵਿੱਚੋਂ ਡੱਲੇਵਾਲ ਨੂੰ ਚੱਕ ਲੈਂਦੇ। ਡੱਲੇਵਾਲ ਨੂੰ ਚੱਕਣ ਵਾਸਤੇ ਮੀਟਿੰਗ 'ਤੇ ਸੱਦ ਕੇ ਕਾਇਰਾਂ ਵਾਂਗੂ ਚੱਕਣਾ, ਔਰ ਕਾਇਰਾਂ ਵਾਂਗੂ ਚੱਕ ਕੇ ਵੀ ਦੋ ਦਿਨ ਮਤਲਬ ਕਦੇ ਕਿਤੇ, ਕਦੇ ਕਿਤੇ, ਕਦੇ ਕਿਤੇ, ਮਤਲਬ ਐਨ ਬਿੱਲੀ ਦੇ ਬਲੂੰਗੜਿਆਂ ਵਾਂਗੂ ਚੱਕ ਕੇ ਭੱਜੇ ਫਿਰੇ ਨੇ ਵੀ ਇੱਥੇ ਵੀ ਨਾ ਕਿਤੇ ਲੋਕ ਘੇਰ ਲੈਣ। ਜਿੱਦੇ ਮੈਨੂੰ ਲੈ ਕੇ ਗਿਆ ਜਲੰਧਰ, ਜਲੰਧਰ ਵੀ ਜਲੰਧਰ ਵਾਲੀ ਸਾਡੀ ਫੋਰਸ ਨੇ ਆ ਕੇ ਜਲੰਧਰ ਧਰਨਾ ਦੇ ਲਿਆ, ਫਿਰ ਉੱਥੇ ਉਹਨਾਂ ਨੂੰ ਥਾਂ ਨਾ ਥਾਵੇਂ ਕੋਈ ਚੱਕਣ ਨੂੰ ਭੱਜਣ ਨੂੰ। ਸੋ ਮੇਰਾ ਗੱਲ ਕਰਨ ਦਾ ਭਾਵ ਇਹ ਹੈ ਕਿ ਜੇ ਤਾਂ ਵੱਜੇ ਹਿੱਕ ਦੇ ਵਿੱਚ ਵਾਰ ਕਰੀਏ ਤਾਂ ਫਿਰ ਤਾਂ ਹੁੰਦਾ ਮੈਦਾਨ 'ਚ ਆਉਣਾ, ਤੇ ਪਿੱਠ ਪਿੱਛੋਂ ਵਾਰ ਕਰਨਾ ਜਿਹੜਾ ਉਹ ਕਾਇਰ ਦਾ ਕੰਮ ਹੈ ਤੇ ਹਾਰੇ ਹੋਏ ਬੰਦੇ ਦਾ ਕੰਮ ਹੈ। ਇਸ ਕਰਕੇ ਅਸੀਂ ਮੋਰਚਾ ਜਿੱਤੇ ਹਾਂ ਪਹਿਲੀ। ਦੂਜੀ ਜਿਹੜੀ ਮੈਂ ਗੱਲ ਕਹਿਣੀ ਚਾਹੁੰਦਾ ਹੈ ਕਿ ਅਸੀਂ ਸੜਕ ਤੇ ਗਏ ਹਾਂ, ਅਸੀਂ ਸਾਰੀ ਜ਼ਿੰਦਗੀ ਜ਼ੋਰ ਲਾ ਲੈਂਦੇ, ਐਮਐਸਪੀ ਦਾ ਮੁੱਦਾ ਅਸੀਂ ਉਭਾਰ ਨਹੀਂ ਸੀ ਸਕਦੇ। ਮੇਰੇ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ।
ਬੜੀ ਕਿਰਪਾ ਹੋਈ, ਬੜੀ ਕਿਰਪਾ ਹੋਈ ਉਹਦੀ ਸਾਡੇ ਤੇ। ਇਹ ਸਾਡੇ ਮੁੱਦੇ ਨੂੰ ਇੰਨੇ ਕੁ ਚਿਰ ਦੇ ਵਿੱਚ ਪੂਰੀ ਦੁਨੀਆ ਦੇ ਵਿੱਚ ਘਰ ਘਰ ਦੇ ਵਿੱਚ ਲੈ ਗਿਆ ਕਿ ਐਮਐਸਪੀ ਦਾ ਕੋਈ ਮੁੱਦਾ ਹੈਗਾ, ਕੋਈ ਲੋੜ ਲੋਕਾਂ ਦੀ ਹੈਗੀ। ਉਸ ਤੋਂ ਅਗਲੀ ਗੱਲ ਦੇਖੋ, ਅਸੀਂ ਸੜਕ ਤੋਂ ਚੱਕ ਕੇ ਪਾਰਲੀਮੈਂਟ ਦੇ ਵਿੱਚ ਐਮਐਸਪੀ ਦਾ ਮੁੱਦਾ ਲੈ, ਪਾਰਲੀਮੈਂਟ ਦੇ ਵਿੱਚ ਪਾਰਲੀਮੈਂਟਰੀ ਕਮੇਟੀ ਨੇ ਏਜੰਡਾ ਪਾਸ ਕਰਤਾ, ਕਮੇਟੀ ਵੱਲੋਂ ਪਾਸ ਹੋ ਕੇ ਆ ਗਿਆ ਕਿ ਐਮਐਸਪੀ ਦੀ ਗਰੰਟੀ ਕਾਨੂੰਨ ਦਿਓ ਕਿਸਾਨਾਂ ਨੂੰ। ਲੀਡਰ ਆਫ ਆਪੋਜੀਸ਼ਨ ਨੂੰ ਬੋਲਣਾ ਪੈ ਗਿਆ ਕਿ ਅਸੀਂ ਇਸੇ ਹੀ ਸਦਨ ਦੇ ਵਿੱਚੋਂ ਲੋਕਾਂ ਨੂੰ ਅਸੀਂ ਐਮਐਸਪੀ ਗਰੰਟੀ ਕਾਨੂੰਨ ਦੇਵਾਂਗੇ। ਸੋ ਇਹ ਜਿਹੜੀਆਂ ਗੱਲਾਂ ਨੇ, ਅਸੀਂ ਤੁਸੀਂ ਦੇਖਿਆ ਪਿੱਛੇ ਆਪਾਂ ਲੜਾਈ ਲੜੀ ਹੈ, ਤਿੰਨ ਕਾਨੂੰਨ ਸਰਕਾਰ ਨੇ ਵਾਪਸ ਲਏ, ਕਿਸੇ ਮੀਟਿੰਗ 'ਚ ਨਹੀਂ ਲਏ, ਚੁੱਪ ਚੁੱਪ ਕਹਿਤਾ ਵੀ ਅਸੀਂ ਕਾਨੂੰਨ ਵਾਪਸ ਲਏ। ਹੁਣ ਕੀ ਹੋਇਆ? ਸਾਡਾ ਮੋਰਚਾ ਚੱਕਤਾ, ਹਮਲਾ ਕਰਤਾ ਤੇ ਨਾਲ ਦੀ ਨਾਲ ਇਹ ਕਹਿਤਾ ਕਿ ਵੀ ਅਸੀਂ ਸਰ੍ਹੋਂ ਤੇ ਵੀ ਐਮਐਸਪੀ ਦੇ ਉੱਤੇ ਸਰ੍ਹੋਂ ਵੀ ਖਰੀਦਾਂਗੇ, ਅਸੀਂ ਛੋਲੇ ਵੀ ਐਮਐਸਪੀ ਤੇ ਖਰੀਦਾਂਗੇ, ਅਸੀਂ ਮੂੰਗੀ ਵੀ ਐਮਐਸਪੀ ਤੇ ਖਰੀਦਾਂਗੇ, ਅਸੀਂ ਜੂਟ ਵੀ ਐਮਐਸਪੀ ਤੇ ਖਰੀਦਾਂਗੇ। ਕਹਿਤਾ ਨਾ। ਕਹਿਣ ਦਾ ਭਾਵ ਆ ਕਿ ਸਰਕਾਰ ਡਰੀ ਹੋਈ ਹੈ, ਲੇਕਿਨ ਐਮਐਸਪੀ, ਸੰਪੂਰਨ ਐਮਐਸਪੀ ਦਿਵਾਉਣ ਤੱਕ ਦੀ ਲੜਾਈ ਹੈ ਜਿਹੜੀ ਸਾਡੀ, ਉਹ ਲੜਾਈ ਅਸੀਂ ਜਾਰੀ ਰੱਖਾਂਗੇ, ਕਿਉਂਕਿ ਅਸੀਂ ਬਹੁਤ ਸਾਰੇ ਲੋਕਾਂ ਨੇ, ਸਾਡੇ ਨੌਜਵਾਨਾਂ ਨੇ, ਡੱਲੇਵਾਲ ਨੂੰ, ਮੇਰਾ ਖਿਆਲ ਹੈ ਤੁਸੀਂ ਵੀ ਸਾਰਿਆਂ ਨੇ ਫੇਸਬੁੱਕ ਦੇ ਉੱਤੇ ਪੋਸਟਾਂ।
ਡੱਲੇਵਾਲਾ ਸਾਹਿਬ, ਅਮਰਨ ਅਨਸ਼ਨ ਜਿਹੜਾ ਹੈਗਾ ਉਹ ਰੁਕੀ ਜਾ ਜਾਂ ਜਾਰੀ?
ਨਹੀਂ, ਅਮਰਨ ਅਨਸ਼ਨ ਜਾਰੀ ਹੈ।
ਡੱਲੇਵਾਲਾ ਤੋਂ ਹੀ?
ਨਹੀਂ, ਉਹ ਅਸੀਂ ਮਤਲਬ ਹੁਣ ਤਾਂ ਅਸੀਂ ਦੇਖੋ ਜਿਹੜੀ ਇਹ ਗੱਲ ਕਿ ਮੇਰੇ ਮੋਢਿਆਂ ਦੇ ਉੱਤੇ ਜਦੋਂ ਦਾ ਲੋਕਾਂ ਨੇ ਮੈਨੂੰ ਬਾਪੂ ਕਹਿਤਾ ਜੀ, ਇੱਕ ਭਾਰ ਹੋਰ ਹੈ। ਤੇ ਅੱਗੇ ਤਾਂ ਮੈਂ ਸਿਰਫ ਆਪਦੇ ਜੰਮਿਆਂ ਦੀ ਖਾਤਰ ਲੜਨਾ ਸੀ, ਹੁਣ ਜਿਨ੍ਹਾਂ ਨੇ ਮੈਨੂੰ ਬਾਪੂ ਕਿਹਾ ਮੈਂ ਉਹਨਾਂ ਦੀ ਖਾਤਰ ਵੀ ਲੜਨਾ। ਉਹ ਸਾਰੇ ਮੇਰੇ ਨੇ। ਇਸ ਕਰਕੇ ਸਾਰਿਆਂ ਦੀ ਜ਼ਿੰਦਗੀ ਨੂੰ ਬਚਾ ਕੇ ਰੱਖਣ ਦੇ ਲਈ ਅਸੀਂ ਆਖਰੀ ਦਮ ਤੱਕ, ਆਖਰੀ ਸਾਹ ਤੱਕ ਲੜਾਂਗੇ। ਉਹਦੇ ਵਿੱਚੋਂ ਆਪਾਂ ਦਸ ਇਹੋ ਜਿਹੀਆਂ ਕਿਸਾਨ ਮਹਾਪੰਚਾਇਤਾਂ ਰੱਖੀਆਂ ਜਿਹੜੀ ਰੋਜ਼ ਇੱਕ ਕਿਸਾਨ ਮਹਾਪੰਚਾਇਤ ਹੋਇਆ ਕਰਨੀ। ਮੈਂ ਇਸੇ ਹਾਲਤ ਦੇ ਵਿੱਚ ਹਰ ਪੰਚਾਇਤ ਦੇ ਵਿੱਚ ਜਾਣਾ ਹੈ, ਉਸ ਤੋਂ ਬਾਅਦ ਅਸੀਂ ਪੂਰੇ ਭਾਰਤ ਦੇ ਵਿੱਚ ਲੈ ਕੇ ਜਾਣਾ ਹੈ ਔਰ ਇਸ ਅੰਦੋਲਨ ਨੂੰ ਜਾਰੀ ਰੱਖਾਂਗੇ। ਜਿਹੜਾ ਅਮਰਨ ਅਨਸ਼ਨ ਦੀ ਤੁਸੀਂ ਗੱਲ ਕੀਤੀ ਹੈ, ਇਹ ਹਜੇ ਐਜ it is ਹੈ।
ਤੁਹਾਡਾ ਬਿਹੇਵੀਅਰ ਕਿਵੇਂ ਦਾ ਰਿਹਾ ਜੀ ਜਦੋਂ ਪਰਚੇ ਰਹੇ?
ਪ੍ਰਧਾਨ ਜੀ, ਮੁੱਖ
ਦੇਖੋ, ਬਿਹੇਵੀਅਰ ਤਾਂ ਮਤਲਬ ਪੁਲਿਸਾਂ ਦੇ ਜਿਹੇ ਹੋਵੇ, ਪਰ ਇਹ ਵੀ ਨਹੀਂ ਹੈ ਕਿ ਕੋਈ ਐਡੀ ਵੀ ਹਿੰਮਤ ਨਹੀਂ ਕਿ ਬਈ ਜਿਹਦੇ ਨਾਲ ਇੰਨੇ ਲੋਕ ਹੋਣ, ਇੰਨੇ ਲੋਕਾਂ ਦਾ ਜਿਹਦੇ ਨਾਲ ਪਿਆਰ ਹੋਵੇ, ਦਿਲ ਜੁੜਿਆ ਹੋਵੇ, ਉਹਨਾਂ ਉਸ ਕੋਈ ਉਹਦੀ ਕੋਈ ਇਨਸਲਟ ਕਰ ਸਕੇ, ਪੋਸੀਬਲ ਨਹੀਂ।
ਮੁੱਖ ਮੰਤਰੀ ਦਾ ਬਿਆਨ ਹੈ ਕਿ ਜਦੋਂ ਕੇਂਦਰ ਨਾਲ ਮੰਗਾਂ ਨੇ, ਮੇਰੇ ਨਾਲ ਚੱਲੋ, ਮੈਂ ਨਾਲ ਜਾਊਂ, ਕਿਸਾਨਾਂ ਜਾਓਗੇ?
ਸਾਨੂੰ ਇਹੋ ਜਿਹੇ ਮੁੱਖ ਮੰਤਰੀ ਤੇ ਵਿਸ਼ਵਾਸ ਕਰਨਾ ਚਾਹੀਦਾ ਜਿਹਨੇ ਮੀਟਿੰਗ ਦੇ ਵਿੱਚ ਸੱਦ ਕੇ ਗ੍ਰਿਫਤਾਰ ਕੀਤਾ, ਗ੍ਰਿਫਤਾਰ ਕਰਕੇ ਮੋਰਚਾ ਚੁਕਾਇਆ, ਮੋਰਚਾ ਚੁਕਾਇਆ, ਆਪਦੇ ਸੁਪਰੀਮੋ ਨੂੰ ਬਚਾਉਣ ਵਾਸਤੇ।
ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਰਕਾਰਾਂ ਤੋਂ ਨਾ ਝਾਕ ਕਰੋ, ਸਰਕਾਰਾਂ ਤੋਂ ਨਾ ਝਾਕ ਕਰੋ। ਸਾਰੇ ਸਾਥੀਆਂ ਨੂੰ ਬੇਨਤੀ ਆ ਭਾਈ, ਆਪਾਂ ਪੰਡਾਲ 'ਚ ਸੱਜ ਕੇ ਬਹਿਣਾ। ਜਿਹੜੇ ਬਾਹਰ ਚਾਹ ਪਾਣੀ ਪੀਂਦੇ ਆ, ਉਹਨਾਂ ਨੂੰ ਵੀ ਬੇਨਤੀ ਆ ਵੀ ਪੰਡਾਲ 'ਚ ਆ ਜਾਓ। ਆਪਾਂ ਇੱਕ ਦੋ ਦੁਬਾਰੇ ਤੋਂ ਬਾਅਦ ਛੇਤੀ ਸਰਦਾਰ ਜਗਜੀਤ ਸਿੰਘ ਤੁਹਾਡੇ ਨਾਲ ਸੰਬੋਧਿਤ ਹੋਣਗੇ।
ਕੋਈ ਸੰਦੇਸ਼ ਕਿਸਾਨਾਂ ਨੂੰ?
ਹੁਣ ਸਾਡੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੇ
ਕੀ ਨਹੀਂ
ਮੈਂ ਚੁੱਪ ਕਰਾਇਓ ਜੀ ਲੱਕੀ।
ਸਾਥੀ ਸਰਦਾਰ ਸੁਖਦੇਵ ਸਿੰਘ ਜੀ ਭੋਜਰਾਜ, ਉਹ ਤੁਹਾਡੇ ਨਾਲ ਤਿੰਨ ਕੁ ਮਿੰਟ ਵਾਸਤੇ ਆਪਣੇ ਵਿਚਾਰ ਸਾਂਝੇ ਕਰਨਗੇ। ਸਰਦਾਰ ਸੁਖਦੇਵ ਸਿੰਘ ਜੀ ਭੋਜਰਾਜ।
ਕਿ ਪਹਿਲੀ
ਕੋਈ ਸੰਦੇਸ਼?
ਕਿ ਕਿਸਾਨਾਂ ਨੂੰ ਮੇਰੀ ਅਪੀਲ ਹੈ ਕਿ ਲੜਾਈ ਜਾਰੀ ਹੈ, ਲੜਾਈ ਮੁੱਕੀ ਨਹੀਂ। ਜਿੰਨੀ ਦੇਰ ਤੱਕ ਐਮਐਸਪੀ ਗਰੰਟੀ ਕਾਨੂੰਨ ਨਹੀਂ ਬਣਦਾ, ਉਨੀ ਦੇਰ ਤੱਕ ਆਪਾਂ ਇਸ ਇਕਜੁੱਟਤਾ ਨੂੰ ਹੋਰ ਮਜ਼ਬੂਤ ਕਰਨਾ, ਹੋਰ ਤਾਕਤ ਬਣਾਉਣਾ ਹੈ ਔਰ ਇਹਨੂੰ ਜਿੱਤਣਾ, ਜਿੱਤਣ ਤੱਕ ਇਹਦੇ ਤੇ ਡਟ ਕੇ ਰਹੋ।
ਫੋਨ ਥੱਲੇ ਕਰੀ ਯਾਰ।
ਨਗਰ
ਜਿਹੜਾ ਮੇਰੀ ਲੜਾਈ ਹੈ
ਚਾਲੂ ਰੱਖ ਗੱਡੀ ਨਾ।
ਡੱਲੇਵਾਲ ਦੀ
ਕੀਟੋਨ ਬੋਡੀਜ਼ ਬਾਡੀ ਦੇ ਵਿੱਚ ਅੱਜ ਵੀ ਪੋਜ਼ਿਟਿਵ ਨੇ, ਟਮੀਨ ਚ
ਪੂਜਣਯੋਗ ਧਰਤੀ ਦੇ ਉੱਤੇ
ਜਾਰੀ।
ਹਾਂਜੀ, ਕੁਝ ਲੋਕਾਂ ਦੇ ਸਵਾਲ ਇਹ ਵੀ ਆ ਕਿ ਜਿਹੜਾ ਮੋਰਚਾ ਉਹ ਕਿਤੇ ਰਲ ਕੇ ਚੁਕਾਇਆ ਗਿਆ ਸਰਕਾਰ ਦੇ ਨਾਲ।
ਜੁੜ ਬੈਠੇ ਮੇਰੇ ਕਿਸਾਨ ਭਰਾਵੋ
ਜਿਹੜਾ ਬੰਦਾ
ਅਤੇ ਮੇਰੀਆਂ ਸਤਿਕਾਰਯੋਗ ਭੈਣਾਂ,
ਔਰ ਮੀਟਿੰਗਾਂ ਦਾ ਦੌਰ ਚੱਲਦਾ ਹੋਵੇ,
ਫਤਿਹ ਦੀ ਸਾਂਝ ਪਾਉਣੀ ਕਹੀਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਉਹ ਲੋਕ ਨੇ ਜਿਨ੍ਹਾਂ ਨੇ ਜਿਨ੍ਹਾਂ ਨੇ ਮੋਰਚੇ ਦੀ ਪਿੱਠ 'ਚ ਛੁਰਾ, ਉਹ ਲੋਕਾਂ 'ਚ ਨਹੀਂ
ਸਭ ਤੋਂ ਪਹਿਲਾਂ ਤਾਂ ਬੇਨਤੀ ਕਰਦੇ ਹਾਂ ਪਹੁੰਚੇ ਹੋਏ ਸਾਰੇ
ਕਿਸਾਨ ਦੁਬਾਰਾ ਇਕੱਠੇ ਹੋਏ, ਦਿੱਲੀ ਦੇ ਇਕੱਠੇ ਹੋ ਗਏ।
ਭਰਾਵਾਂ ਨੂੰ ਕਿ ਤੁਸੀਂ ਪੂਰੇ ਜ਼ਿਲ੍ਹੇ ਦੇ ਵਿੱਚੋਂ
ਸਿਰਫ ਵਿਚਾਰਾਂ ਦਾ
ਬਹੁਤ ਦੇਰ ਤੋਂ ਆ ਕੇ ਬੈਠੇ ਹੋ।
ਤਾਂ ਕਦੇ ਵੀ ਸਾਂਝਾ ਆ ਗਿਆ ਉਦੋਂ ਇਕੱਠੇ ਹੋ ਸਕਦੇ, ਕੋਈ ਦਿੱਕਤ ਨਹੀਂ।
ਬਹੁਤ ਸਤਿਕਾਰਯੋਗ ਡੱਲੇਵਾਲ ਸਾਹਿਬ।
ਤੋਂ ਬਿਨਾਂ
ਜਗਜੀਤ ਸਿੰਘ ਡੱਲੇਵਾਲ ਆ ਚੁੱਕੇ ਨੇ ਤੇ ਮੀਡੀਆ ਨਾਲ ਗੱਲਬਾਤ ਕੀਤੀ ਨੇ।
ਸੋ ਪ੍ਰਧਾਨ ਜੀਆਂ ਦੀ ਆਪਣੀ ਮੌਜ ਹੈ ਕਿ ਉਹਨਾਂ ਨੇ ਕਿਵੇਂ ਕਰਨਾ, ਕਿਉਂਕਿ ਅਖੀਰ ਫਾਈਨਲ ਫੈਸਲਾ ਜਿਹੜਾ ਹੈ ਉਹ ਪ੍ਰਧਾਨ ਜੀਆਂ ਦਾ ਹੁੰਦਾ।
ਉਸ ਤੋਂ ਬਾਅਦ ਉਹਨਾਂ ਦਾ ਪੋਤਾ ਉਹ ਵੀ ਉਹਨਾਂ ਨਾਲ ਬੈਠਾ ਸਟੇਜ ਆ ਰਹੀ ਹੈ। ਦੂਜੇ ਪਾਸੇ ਲੋਕ ਹੁਣ ਉਹਨਾਂ ਤੋਂ ਬਾਅਦ ਸਪੀਚ ਦੇਣਗੇ ਤੇ ਲੋਕਾਂ ਨੂੰ ਸੰਬੋਧਨ ਕਰਨਗੇ ਤੇ ਵੱਡੇ ਇਕੱਠ ਨੂੰ ਜਿਹੜਾ ਸੰਬੋਧਨ ਕਰਨਗੇ।
ਪਰ ਅਸੀਂ ਫੋਰਮ ਵੱਲੋਂ, ਜਥੇਬੰਦੀ ਵੱਲੋਂ ਪ੍ਰਧਾਨ ਜੀਆਂ ਨੂੰ ਅਪੀਲ ਕਰਦੇ ਹਾਂ ਕਿ ਜਿਹੜੇ ਲੋਕ ਬੈਠੇ ਨੇ, ਇਹਨਾਂ ਦੀਆਂ ਕੁਝ ਵੱਡੀਆਂ ਆਸਾਂ ਨੇ ਔਰ ਸਰਕਾਰਾਂ ਦੀ ਤਰੂਹ ਨੂੰ ਦੇਖਦੇ ਹੋਏ ਆਪਾਂ ਨੂੰ ਇਸ ਵੇਲੇ ਇਹ
ਲਗਾਤਾਰ ਕਿਸਾਨੀ ਮੰਗਾਂ ਨੂੰ ਉਹਨਾਂ ਕਿਵੇਂ ਸਰਕਾਰਾਂ ਵੱਲੋਂ ਪਿੱਠ ਦੇ ਵਿੱਚ ਛੁਰਾ ਮਾਰਿਆ ਗਿਆ ਹੈਗਾ, ਜੋ ਸਰਕਾਰਾਂ ਦੀ ਕਾਰਵਾਈ ਕੀਤੀ ਗਈ ਉਹ ਨਿੰਦਣਯੋਗ ਹੈਗੀ ਆ, ਕਿਉਂਕਿ ਸਰਕਾਰਾਂ ਵੱਲੋਂ ਧੋਖੇ ਨਾਲ ਜਿਹੜਾ ਕਿਸਾਨਾਂ ਤੇ ਜਿਹੜੀ ਕਾਰਵਾਈ ਕੀਤੀ ਗਈ ਆ। ਆ ਦੇਖਣਾ ਕਿ ਜਿੱਥੇ ਹੁਣ ਆਉਣ ਵਾਲੇ ਸਭ ਦਿਨਾਂ ਦੇ ਵਿੱਚ ਦੇਖਣਾ ਕਿ ਹੁਣ ਜਿਹੜੇ ਉਸ ਤੋਂ ਬਾਅਦ ਜਿਹੜਾ ਹੈਗਾ ਉਹਨਾਂ ਨੂੰ ਸਪੀਚ ਦਿੱਤੀ ਜਾਣੀ ਹੈ।
ਕਿਉਂਕਿ ਅਸੀਂ ਪਿਛਲੇ
ਆ ਲਗਾਤਾਰ ਸੰਘਰਸ਼ ਦੀ ਗੱਲ ਕੀਤੀ ਜਾ ਰਹੀ ਹੈ ਤੇ ਅਗਲਾ ਕੀ ਐਕਸ਼ਨ ਲੈਂਦੇ ਨੇ ਅਤੇ ਉਸ ਸਪੀਚ ਤੋਂ ਬਾਅਦ ਹੀ ਕਲੀਅਰ ਕੀਤਾ ਜਾਵੇਗਾ ਕਿ ਕਿਹੜੀ ਅਗਲੀ ਰਣਨੀਤੀ ਘੜੀ ਗਈ ਹੈ, ਕਿਉਂਕਿ ਲਗਾਤਾਰ ਕੱਲ੍ਹ ਨੂੰ ਦੋਦੇ ਅਤੇ ਉਸ ਤੋਂ ਬਾਅਦ ਪਟਿਆਲਾ ਦੇ ਵਿੱਚ ਜਿਹੜੀ ਇਹੀ ਇਸੇ ਤਰ੍ਹਾਂ ਹੀ ਇੱਕ ਇਕੱਠ ਵੱਡੇ ਰੱਖੇ ਗਏ ਨੇ ਤੇ ਦੇਖਣਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੁਣ ਅਗਲਾ ਕੀ ਐਕਸ਼ਨ ਕਿਸਾਨ ਲੈਂਦੇ ਨੇ। ਕੈਮਰਾਮੈਨ ਧਰਮਿੰਦਰ ਦੇ ਨਾਲ khabarnama ਲਈ ਜਗਤਾਰ ਸਿੰਘ।